ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਅੱਜ ਆਪਾਂ ਇਹ ਬਣਾਉਂਦੇ ਹਾਂ ਆਲੂ ਧੋ ਕੇ ਉਬਾਲਣੇ ਧਰਦੇ ਹਾਂ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ। ਅਤੇ ਲਓ ਜੀ, ਇਹਨੂੰ ਧੋ ਲਈਏ, ਧੋ ਕੇ ਸਮਾਰ ਕੇ ਅਤੇ ਆਲੂ ਉਬਾਲਣੇ ਆਪਾਂ ਧਰ ਦਨੇ ਹਾਂ ਹਾਰੇ 'ਚ। ਲਓ ਜੀ, ਗੋਹੇ ਲਗਾਈ ਸੀਗੀ ਮੈਂ, ਹਾਰੇ 'ਚ ਧਰ ਆਈ ਸੀਗੀ। ਸਾਜਰੇ ਸਾਜਰੇ ਕੰਮ ਨਿਬੇੜਤਾ ਮੈਂ, ਇੱਥੇ ਝਾੜੂ ਲਗਾ ਤਾ ਏ। ਸਰਦਾਰ ਸਾਹਿਬ ਦਾ ਦੁੱਧ ਵੀ ਪਾ ਕੇ ਆ ਗਏ, ਮੋਟਰਸਾਈਕਲ ਇਹਨੇ ਇੱਥੇ ਖੜ੍ਹਾ ਤਾ ਏ ਇਹਨਾਂ ਨੇ। ਫਿਰ ਇਹ ਜਾਣਗੇ ਮੋਟਰ 'ਤੇ ਆਪਦਾ ਡੰਗਰਾਂ ਦਾ ਕੰਮ ਨਿਬੇੜ ਕੇ। ਅਤੇ ਲਓ ਜੀ, ਆਲੂ ਉਬਾਲ ਲਏ ਆਪਾਂ ਨੇ। ਉਬਾਲ ਕੇ ਇਹਨਾਂ ਨੂੰ ਹੁਣ ਭੰਨਦੇ ਹਾਂ, ਇਹਦੇ 'ਚ ਪਾਉਂਦੇ ਹਾਂ ਨੂਣ, ਮਿਰਚ, ਜੀਰਾ ਅਤੇ ਪਿਆਜ਼ ਪਾ ਲਾਂਗੇ ਥੋੜ੍ਹੇ ਜਿਹੇ। ਅਤੇ ਇਹਦੇ ਵਿੱਚ ਇਹਦੇ ਨਾਲ ਭੰਨ ਲੈਂਦੇ ਹਾਂ ਇਹ। ਵੈਸੇ ਭੰਨਣ ਵਾਲੀ ਚੀਜ਼ ਇਹ ਹੈਗੀ ਆ, ਪਰ ਮੇਰੇ ਪਸੰਦ ਦੀ ਨਹੀਂ, ਲੈ ਤਾਂ ਲਈ ਇਹ। ਇਹਦੇ ਨਾਲੋਂ ਮੈਨੂੰ ਕੱਦੂਕਸ ਕਰਨਾ ਸੁਖਾਲਾ, ਇੱਕਣ ਦੱਬਣਾ ਔਖਾ। ਨੋ ਪਾਸ। ਅਤੇ ਲਓ ਜੀ, ਦੱਬ ਤਾਂ ਰਹੀ ਹਾਂ ਪਰ ਨਹੀਂ, ਹਿੰਮਤ ਨਹੀਂ ਇੰਨੀ ਦੀ। ਅਤੇ ਅੱਧ ਵਿਚਾਲਾ ਜਿਹਾ ਹੋ ਗਿਆ। ਲਓ ਲਓ ਜੀ ਹੁਣ। ਅਤੇ ਲਓ ਜੀ, ਹੋਏ ਤਾਂ ਇਹ ਥੋੜ੍ਹੇ ਥੋੜ੍ਹੇ ਨੇ, ਭੰਨੇ ਗਏ ਨੇ, ਮੇਰੇ ਤੋਂ ਤਾਂ ਫੁੱਟੇ ਨਹੀਂ ਹੈਗੇ। ਮੈਂ ਤਾਂ ਹੁਣ ਇਹਦੇ ਵਿੱਚ ਪਾ ਲਿਆ, ਕੱਦੂਕਸ ਕਰਦੀ ਹਾਂ ਹੁਣ ਮੈਂ। ਨੂਣ ਮਿਰਚ ਤਾਂ ਪਾ ਲਿਆ, ਨਹੀਂ ਆਹ ਹਾਂ ਮਿਰਚ ਕੱਲੀ ਪਾਈ ਆ, ਮਿਰਚ ਅਤੇ ਉਹ ਪਾਇਆ ਸੀਗਾ ਜੀਰਾ ਇਹਦੇ ਵਿੱਚ। ਫਿਰ ਲਓ ਜੀ, ਹੁਣ ਲਾਉਂਦੇ ਪਰੌਂਠੇ। ਮੈਂ ਕੱਦੂਕਸ ਕਰ ਲਏ ਸੀਗੇ, ਮੈਨੂੰ ਤਾਂ ਕੱਦੂਕਸ ਕਰਿਆ ਵਾ ਪਸੰਦ ਆ। ਲਓ ਜੀ, ਇੱਕ ਰੋਟੀ ਵੇਲ ਲਈ, ਉਹਦੇ ਧਰ ਲਿਆ ਮਸਾਲਾ ਅਤੇ ਉੱਤੇ ਧਰ ਲਈ ਰੋਟੀ। ਹੁਣ ਇਹ ਵੇਲਦਾ, ਵੇਲ ਕੇ ਮੈਂ ਪਾਉਣੀ ਆ ਤਵੇ 'ਤੇ। ਅਤੇ ਲਓ ਜੀ, ਤਵੇ 'ਤੇ ਪਾਤੀ ਸੀਗੀ ਵਿੰਗੀ ਤੜਿੰਗੀ ਪਹਿਲੀ ਰੋਟੀ ਨਾਲ ਲੱਗ ਗਈ ਸੀਗੀ ਚੱਕਲੇ ਦੇ ਨਾਲ ਲੱਗ ਜਾਂਦੀ ਹੈ ਇੱਕ ਤਾਂ ਇਹ। ਅਤੇ ਲਓ ਜੀ, ਇੱਕ ਹੱਥ ਨਾਲ ਬਣਾਉਣੀ ਹੈ, ਇੱਕ ਨਾਲ ਬਣਾਉਣੀ ਆ ਵੀਡੀਓ। ਅਤੇ ਅੱਜ ਮੈਂ ਲਾ ਦੇਣੀ ਆ ਘਿਓ। ਇੱਧਰ ਕਹਿੰਦੇ ਮੋਟਰ 'ਤੇ ਜਾਣਾ ਸੀ ਨੇ ਰੋਟੀ ਲੈ ਕੇ। ਅਤੇ ਲਓ ਜੀ, ਮੈਂ ਕਿਹਾ ਲਾ ਦਾਂ ਪਹਿਲਾਂ। ਇੱਕ ਰੋਟੀ ਫੇਰ ਧਰ ਲਈ ਅਤੇ ਉਹਦੇ ਉੱਤੇ ਧਰ ਲਿਆ ਮਸਾਲਾ। ਮਸਾਲਾ ਪਾ ਕੇ ਦੋ ਰੋਟੀਆਂ ਵੇਲ ਲੈਂਦੇ ਹਾਂ ਪਹਿਲਾਂ, ਫਿਰ ਇੱਕ ਰੋਟੀ ਉਹਦੇ ਉੱਤੇ ਫਿਰ ਧਰ ਲਈ। ਅੱਜ ਬਣਾਉਂਦੇ ਹਾਂ ਬੇੜਵੀਆਂ ਰੋਟੀਆਂ। ਅਤੇ ਲਓ ਜੀ, ਅੱਜ ਮੈਂ ਕਿਹਾ ਆਲੂ ਵਾਲੀਆਂ ਬਣਾ ਲੈਣੀ ਹਾਂ। ਅਤੇ ਲਓ ਜੀ, ਐਵੇਂ ਵੇਲਣਾ, ਵੀਡੀਓ ਤਾਂ ਫਿਰ ਕੋਈ ਬਣਾਉਂਦਾ ਨਹੀਂ, ਇੱਕ ਹੱਥ ਨਾਲ ਬਣਾਉਂਦੀ ਸੀਗੀ। ਉੱਧਰ ਹੋ ਗਿਆ ਆਪਣਾ ਪ੍ਰਸ਼ਾਦਾ ਤਿਆਰ, ਬੇੜਵੀਆਂ। ਘਿਓ ਲਾ ਤਾ ਜੀ ਮੈਨੇ, ਰੱਖ ਲੈਣੀ ਹੈ ਗੈਸ 'ਤੇ, ਇੱਧਰ ਠੰਡਾ ਹੀ ਹੋ ਜਾਊਗਾ, ਇੱਧਰ ਪਲੇਟ 'ਚ ਰੱਖ ਲੂੰਗੀ। ਜਿਹੜੇ ਨੇ ਖਾਣਾ ਉਹ ਖਾ ਲੂ। ਉੱਧਰ ਬੇਟਾ ਵੀ ਤਿਆਰ ਆ ਜਾਣ ਨੂੰ, ਅੱਜ ਲੇਟ ਹੀ ਹੋ ਜਾਂਦਾ ਹੁਣ ਥੋੜ੍ਹਾ ਜਿਹਾ, ਉਹ ਲੇਟ ਜਾਂਦਾ ਸਾਢੇ ਸੱਤ ਪੌਣੇ ਅੱਠ ਨਹੀਂ ਸੱਤ। ਲਓ ਜੀ ਵਾਹਿਗੁਰੂ ਜੀ, ਹੁਣ ਬਣਾ ਲਈਏ ਆਪਾਂ ਪਰੌਂਠੇ। ਪਰੌਂਠੇ ਨਹੀਂ ਵੈਸੇ ਬੇੜਵੀਆਂ ਰੋਟੀਆਂ ਨੇ, ਘਿਓ ਲਗਾ ਲਾਂਗੇ। ਅਤੇ ਅੱਜ ਮੈਂ ਦੂਜੇ ਲੋਟ ਨਹੀਂ ਬਣਾਈਆਂ, ਹੈ ਤਾਂ ਆਲੂ ਵਾਲੇ। ਅੱਜ ਦੋ ਦੋ ਰੋਟੀਆਂ ਬਣਾਤੀਆਂ। ਮੈਂ ਇੱਕ ਬਣਾ ਲਈ ਸੀਗੀ, ਇੱਕ ਭੁੱਲ ਗਈ, ਦਿਮਾਗ ਨੇ ਕੰਮ ਨਹੀਂ ਕਰਿਆ ਵੀ ਦੋ ਵੇਲਣੀਆਂ ਨੇ ਇੱਕ ਦੇ ਚੱਕਰ 'ਚ। ਹੁਣ ਇਹਨੂੰ ਲੋਈਏ ਤੋਂ ਹੀ ਪਹਿਲਾਂ ਰੋਟੀ ਬਣਾਉਣੀ ਆ, ਫਿਰ ਉਹਦੇ ਉੱਤੇ ਧਰ ਲੂੰਗੀ। ਉੱਧਰ ਵੀ ਪ੍ਰਸ਼ਾਦਾ ਆਪਣਾ ਤਿਆਰ ਹੋ ਗਿਆ, ਉਹਨੂੰ ਘਿਓ ਲਗਾ ਦਾ ਇੱਕ ਪਾਸੇ ਤਾਂ ਲਗਾ ਤਾ ਏ। ਅੱਜ ਮੈਂ ਘਿਓ ਹੀ ਲਾ ਲਿਆ, ਮੈਂ ਤੇਲ ਨਹੀਂ ਲਾਇਆ। ਅੱਗੇ ਤੇਲ ਵੀ ਲਾ ਲੈਣੀ ਆ, ਅੱਜ ਮੈਂ ਕਿਹਾ ਚਲੋ ਇਹ ਲਾ ਲੈਣੀ ਆ, ਇਹ ਨਾਲੇ ਸਾਫ਼ ਹੋ ਜਾਊਗਾ, ਭਾਂਡਾ ਮਾਂਜਿਆ ਜਾਊਗਾ ਘਿਓ ਵਾਲਾ। ਅਤੇ ਲਓ ਜੀ, ਹੁਣ ਆਪਾਂ ਵੇਲ ਲਈਏ ਰੋਟੀ ਇੱਧਰ। ਉੱਧਰ ਆਪਣੀ ਰੋਟੀ ਤਿਆਰ ਹੈ, ਘਿਓ ਲੱਗ ਗਿਆ ਸੀਗਾ, ਵੇੜਵੀਂ ਆ ਪਰੌਂਠੇ। ਅੱਜ ਮੈਂ ਪਰੇਥਣ ਘੱਟ ਲਾਇਆ ਥੋੜ੍ਹਾ ਜਿਹਾ। ਅਤੇ ਅੱਜ ਵੱਡੀਆਂ ਵੱਡੀਆਂ ਪੱਕੀਆਂ ਨੇ ਪਰੌਂਠੇ, ਤਵੇ ਜਿੱਡੇ ਜਿੱਡੇ ਲਾਏ ਨੇ ਅੱਜ ਤਾਂ ਮੈਂ ਵੱਡੇ ਵੱਡੇ। ਦੋ ਦੀ ਜਗ੍ਹਾ 'ਤੇ ਅੱਜ ਤਾਂ ਇੱਕੋ ਬਹੁਤ ਆ, ਦੋ ਦੋ ਖਾ ਲੈਣਗੇ, ਬਹੁਤ ਨੇ। ਅੱਜ ਲਾਈਆਂ ਵੀ ਥੋੜ੍ਹੀਆਂ ਨੇ, ਫਿਰ ਹੁਣੇ ਖਾ ਲੈਣਗੇ ਵਧੀਆ। ਫਿਰ ਦੁਪਹਿਰੇ ਦੇਖੀ ਜਾਊਗੀ, ਫਿਰ ਨਹੀਂ ਪਈਆਂ ਰਹਿੰਦੀਆਂ ਨੇ, ਲੰਘ ਜਾਂਦੇ ਨੇ। ਕੱਲ੍ਹ ਲੈ ਲਈਆਂ ਸਵੇਰੇ ਰੋਟੀ, ਬੇਟਾ ਵੀ ਇੱਕ ਖਾ ਕੇ ਗਿਆ, ਸਰਦਾਰ ਸਾਹਿਬ ਵੀ ਇੱਕ ਖਾ ਕੇ ਗਿਆ, ਮੋਟਰ 'ਤੇ ਲੰਘ ਗਿਆ, ਆਥਣ ਤੱਕ ਮੁੜਿਆ ਨਹੀਂ ਚਾਰ ਵਜੇ ਤੱਕ। ਅਤੇ ਸ਼ਾਮ ਨੂੰ ਫਿਰ ਡੋਗੀਆਂ ਨੂੰ ਪਾਈਆਂ, ਮਾਣੂਆਂ ਨੂੰ ਪਾਈਆਂ, ਇੰਨੀਆਂ ਪਈਆਂ ਸੀਗੀਆਂ। ਹੁਣ ਫਿਰ ਮੈਂ ਅੱਜ ਥੋੜ੍ਹੀਆਂ ਥੋੜ੍ਹੀਆਂ ਦੋ ਲਾ ਲਊ। ਅਤੇ ਮੈਂ ਵੀ ਨਹੀਂ ਖਾਧੀ, ਲੇਟ ਖਾਧੀ ਆ ਫਿਰ ਰੋਟੀ ਮੈਂ, ਕੰਮ ਨਿਬੇੜ ਕੇ ਗਿਆਰਾਂ ਬਾਰਾਂ ਵਜੇ ਇੱਕ ਰੋਟੀ। ਅਤੇ ਫਿਰ ਦੁਪਹਿਰੇ ਜੀਅ ਨਹੀਂ ਕਰਦਾ, ਫਿਰ ਕੁਛ ਇਕੱਲੀ ਕਰਕੇ ਜੇ ਕੋਈ ਨਾਲ ਖਾਂਦਾ ਫਿਰ ਤਾਂ ਖਾ ਲੈਣੀ ਆ, ਨਹੀਂ ਨਾ ਸੀ। ਅਤੇ ਮੈਂ ਵੀ ਇਕੱਲੀ ਸੀਗੀ। ਲਓ ਜੀ, ਹੁਣ ਫਿਰ ਪ੍ਰਸ਼ਾਦਾ ਪਕਾ ਲਿਆ, ਉਹਦੇ ਤਲੀ ਮਸਾਲਾ ਆਪਾਂ ਮਸਾਲਾ ਬਣਾ ਕੇ ਤਿਆਰ ਕਰਕੇ। ਅੱਜ ਮੇਰਾ ਮੂਡ ਬਣ ਗਿਆ ਸੀਗਾ, ਮੈਂ ਸਵੇਰੇ ਸਬਜ਼ੀ ਨਹੀਂ ਬਣਾਉਂਦੀ, ਅੱਜ ਆਲੂ ਵਾਲੇ ਬਣਾਉਂਗੀ। ਅਤੇ ਲਓ ਜੀ, ਅੱਜ ਬੇੜਵੀਆਂ ਰੋਟੀਆਂ ਲਾ ਲਈਏ ਵਧੀਆ ਫਟਾਫਟ। ਅਤੇ ਲਓ ਜੀ, ਹੁਣ ਪਰੌਂਠੇ ਲਾ ਦਈਏ ਪਹਿਲਾਂ, ਫਿਰ ਖੇਤ ਲੈ ਕੇ ਜਾਣਗੇ। ਕਹਿੰਦੇ ਖੇਤ ਖਾਵਾਂਗੇ ਰੋਟੀ, ਦੋ ਜਣਿਆਂ ਦੀ ਬਣਦੇ, ਨਾਲੇ ਬਣਾ ਦਾਂ ਮੈਂ ਚਾਹ। ਹੁਣ ਪਹਿਲਾਂ ਰੋਟੀਆਂ ਲਾ ਲਾਂ। ਇੱਧਰ ਬੇਟਾ ਕਹਿੰਦਾ ਮੈਂ ਜਾਣਾ ਜਲਦੀ, ਇੱਧਰ ਸਰਦਾਰ ਸਾਹਿਬ ਕਹਿੰਦੇ ਮੇਰੀ ਰੋਟੀ ਬਣਦੇ, ਅਸੀਂ ਜਾਣਾ ਖੇਤ। ਅਤੇ ਲੋ ਜੀ, ਇਹਨਾਂ ਨੂੰ ਇੱਕ ਟਾਈਮ ਬਹੁਤ ਲੱਗਦਾ ਆਲੂ ਵਾਲੀਆਂ ਦਾ। ਮੈਂ ਲੈ ਲਿਆ ਪੰਗਾ ਅੱਜ ਸਵੇਰੀਓ। ਫਿਰ ਸ਼ਾਮ ਨੂੰ ਐਂ ਹੁੰਦਾ ਬੇਟਾ ਆਉਂਦਾ ਲੇਟ ਅਤੇ ਫਿਰ ਠੰਡੀਆਂ ਹੋ ਜਾਂਦੀਆਂ ਨੇ। ਹੁਣ ਐਂ ਆ, ਮੈਨੂੰ ਐਂ ਸੀਗਾ ਵੀ ਗਰਮ ਗਰਮ ਖਾ ਜੂਗਾ, ਇੱਕ ਖਾਣੀ ਆ ਜਿਹੜੀ ਦੋ, ਵੈਸੇ ਇੱਕੇ ਖਾਂਦਾ, ਉੱਧਰ ਦੂਜੀ ਇੱਕ ਰੋਟੀ ਖਾਂਦਾ, ਇਹ ਤਾਂ ਦੋ ਹੋ ਜਾਣਗੀਆਂ, ਚੱਲ ਇੱਕ ਦੀਆਂ ਖਾ ਲੂ ਜਿੰਨੀ ਕੁ ਖਾਣੀ ਆ। ਅਤੇ ਹੁਣ ਸਵੇਰੇ ਖਾ ਕੇ ਸ਼ਾਮ ਨੂੰ ਆਊਗਾ, ਨਹੀਂ ਪਤਾ ਗਿਆਰਾਂ ਵਜੇ ਬਾਰਾਂ ਵਜੇ ਕਦੋਂ ਆਊਗਾ, ਟਾਈਮ ਨਹੀਂ ਇਹਦਾ। ਅਤੇ ਫਿਰ ਮੈਂ ਕਿਹਾ ਹੁਣ ਲਾ ਦੇਣੀ ਆ ਪਹਿਲਾਂ ਰੋਟੀ, ਉਹ ਲਾ ਦੇਣੀ, ਹੋਰ ਕੰਮ ਫੇਰ ਕਰਦੀ ਹਾਂ। ਅਤੇ ਲੋ ਜੀ, ਜਲਦੀ ਜਲਦੀ ਤਾਂ ਕਰਦੀ ਹਾਂ ਬਹੁਤ, ਪਰ ਰੜੂ ਤਾਂ ਹੌਲੀ ਹੌਲੀ ਉਹ ਨਾ ਸੇਕ। ਹਲ ਤਾਂ ਮੈਂ ਇਹ ਸਿਲੰਡਰ ਗੈਸ ਚੁੱਲ੍ਹਾ ਸਾਫ਼ ਕਰ ਲਿਆ ਇਹ, ਫਿਰ ਵੀ ਲੇਟ ਪੱਕਦੀ ਆ, ਟਾਈਮ ਲੱਗਦਾ ਇਹਨੂੰ ਰੜਨ ਨੂੰ। ਅਤੇ ਕੁਛ ਤਾਂ ਆਲੂ ਹੋ ਗਏ, ਕੁਛ ਉਂਝ ਮੋਟੀ ਹੋ ਗਈ ਰੋਟੀ, ਮੱਕੀ ਦੀ ਰੋਟੀ ਵਰਗੀ ਹੋ ਗਈ, ਭਾਰੀ ਹੋ ਗਈ, ਅਤੇ ਹੌਲੀ ਟਾਈਮ ਲੱਗਦਾ। ਅਤੇ ਲੋ ਜੀ, ਪਹਿਲਾਂ ਹੁਣ ਲਾ ਲੈਣੇ, ਹੌਲੀ ਹੌਲੀ ਲਾ ਲੈਣੇ। ਅੱਜ ਤਾਂ ਆਲੂ ਵਾਲੇ ਪਰੌਂਠੇ, ਮੱਖਣ ਵੀ ਹੈਗਾ ਸੀਗਾ, ਖਾ ਲੈਣਗੇ ਚਲੋ।
ਮਰਜ਼ੀ ਇਹਨਾਂ ਦੀ, ਨਹੀਂ ਚਾਹ ਨਾਲ ਖਾਈ ਜਾਣਗੇ। ਚਾਹ ਨਾਲ ਖਾ ਕੇ ਫਿਰ ਤਿਆਹ ਨਹੀਂ ਲੱਗਦੀ ਵਧੀਆ। ਲੱਸੀ ਵੀ ਪਈ ਆ, ਪਰ ਖੇਤ ਵਾਲੇ ਤਾਂ ਲੱਸੀ ਪੀਂਦੇ ਨਹੀਂ, ਕਹਿੰਦੇ ਲੱਸੀ ਪੀ ਕੇ ਨੀਂਦ ਆਉਂਦੀ ਆ, ਲੱਸੀ ਛੱਤੀ ਰੋਗ ਤੋੜਦੀ ਆ, ਸੈਂਤੀਵਾਂ ਲਾਉਂਦੀ ਆ। ਫਿਰ ਮੈਂ ਕਿਹਾ ਨਾ ਪੀਓ। ਹੁਣ ਲੱਸੀ ਪੀਂਦੇ ਨਹੀਂ, ਬਾਹਰ ਕੰਮ ਕਰਨਾ ਹੁੰਦਾ। ਅੱਗੇ ਵਿਹਲੇ ਹੁੰਦੇ ਨੇ ਫਿਰ ਪੀ ਲੈਂਦੇ ਨੇ, ਜਾਂ ਸ਼ਾਮ ਨੂੰ ਵੀ ਪੀ ਲੈਂਦੇ ਹਾਂ। ਉੱਥੇ ਕੰਮ ਨਹੀਂ ਹੁੰਦਾ, ਫਿਰ ਨੀਂਦ ਆਉਂਦੀ ਆ, ਨੇਸਤੀ ਆਉਂਦੀ ਆ, ਫਿਰ ਕੰਮ ਨਹੀਂ ਹੁੰਦਾ। ਕੰਮ ਵਾਲੇ ਬੰਦਿਆਂ ਨੂੰ ਤਾਂ ਚਾਹ ਹੀ ਠੀਕ ਰਹਿੰਦੀ ਆ। ਅਤੇ ਲਓ ਜੀ, ਥਰਮੋਸ ਭਰ ਦੇਣੀ ਆ, ਪੀ ਜਾਂਦੇ ਨੇ, ਫਿਰ ਦੋ ਗੇੜੇ ਲਾ ਲੈਣ ਚਾਹੇ ਤਿੰਨ। ਉੱਥੇ ਕੋਈ ਹੋਰ ਆ ਜਾਂਦਾ ਭੈਣ ਭਾਈ, ਉਹਨੂੰ ਵੀ ਦੇ ਦਿੰਦੇ ਨੇ ਉੱਥੇ ਖੇਤ ਆਪਣੇ। ਅਤੇ ਪਹਿਲਾਂ ਪਰੌਂਠੇ ਲਾ ਦਾਂ ਮੈਂ, ਲਾ ਕੇ ਫਿਰ ਰੋਟੀ ਬੰਨ੍ਹ ਦੂੰ ਅਤੇ ਚਾਹ ਕਰ ਦੂੰ, ਥਰਮੋਸ 'ਚ ਪਾ ਦੂੰ। ਉੱਧਰ ਬੇਟੇ ਨੂੰ ਵੀ ਦੇਣੀ ਆ ਰੋਟੀ। ਹਲੇ ਨਹਾ ਨੂਹ ਰਿਹਾ ਉਹ, ਹੁਣ ਲੇਟ ਹੋ ਜਾਂਦਾ ਉਹ, ਫਿਰ ਲੇਟ ਉੱਠਦਾ। ਉਂਝ ਸੱਤ ਵਜੇ ਜਾਣ ਲੱਗ ਗਿਆ ਸੀਗਾ, ਅੱਜ ਹੁਣ ਲੇਟ ਹੋ ਗਿਆ, ਦੋ ਦਿਨ ਹੋ ਗਏ ਹੁਣ ਲੇਟ ਉੱਠਦਾ। ਅੱਠ ਸਾਢੇ ਅੱਠ ਨੂੰ ਚਲੇ ਜਾਂਦਾ, ਫਿਰ ਵੀ ਨੌ ਵਜੇ ਨੂੰ ਉੱਪੜ ਜਾਂਦਾ, ਨਹੀਂ ਸੱਤ ਵਜੇ ਚਲੇ ਜਾਂਦਾ ਸੀਗਾ। ਹੁਣ ਥੱਕ ਜਾਂਦੇ ਨੇ ਜਵਾਕ ਤਾਂ ਜਵਾਕ ਹੀ ਆ, ਉੱਥੇ ਕੰਮ ਕਾਰ ਕਰਦੇ ਨੇ, ਥੱਕ ਜਾਂਦੇ ਨੇ। ਉੱਥੇ ਨੀਵਾਂ ਸੀਗਾ, ਉੱਥੇ ਪਾਏ ਇਹਨਾਂ ਨੇ ਮਲਬਾ ਸਿੱਟਿਆ ਪਹਿਲਾਂ, ਫਿਰ ਉੱਪਰ ਮਿੱਟੀ, ਹੁਣ ਕਹਿੰਦੇ ਨੇ ਘੋਲੂਆ ਪਾਉਣਾ ਉੱਤੇ, ਉਹ ਕਰਕੇ ਇੱਟਾਂ ਲਾ ਕੇ ਘੋਲੂਆ ਵਿੱਚ ਲੋਕ ਇੱਟਾਂ ਕਹਿੰਦੇ, ਅਤੇ ਪਤਾ ਨਹੀਂ ਕੀ ਕਰਨਗੇ। ਇੱਕ ਦਿਨ ਵੀਡੀਓ ਬਣਾਵਾਂਗੇ, ਦਿਖਾਵਾਂਗੇ। ਬੇਟੇ ਨੂੰ ਕਿਹਾ ਸੀਗਾ, ਮੈਂ ਕਿਹਾ ਵੀਡੀਓ ਭੇਜੀ ਮੈਨੂੰ, ਭੁੱਲ ਜਾਂਦਾ ਉੱਥੇ ਕੰਮ 'ਚ ਭੁੱਲ ਜਾਂਦਾ, ਫਿਰ ਫੋਨ ਵੀ ਛੇਤੀ ਨਹੀਂ ਚੱਕਦਾ। ਅੱਗੇ ਦੇ ਹੱਥ 'ਚ ਹੁੰਦਾ ਫੋਨ, ਹੁਣ ਕੰਮ ਕਾਰ ਕਰਦਾ ਹੁੰਦਾ, ਫਿਰ ਫੋਨ ਵੀ ਥੋੜ੍ਹੇ ਟਾਈਮ ਬਾਅਦ ਚੱਕਦਾ ਜਾਂ ਕਰ ਲੈਂਦਾ ਫਿਰ ਆਪ। ਅੱਗੇ ਵਿਹਲਾ ਹੁੰਦਾ ਸੀਗਾ, ਚਲੋ ਚੱਕ ਲੈਂਦਾ ਸੀਗਾ, ਹੁਣ ਨਹੀਂ ਟਾਈਮ ਉਹਦੇ ਕੋਲ, ਫਿਰ ਬਾਅਦ 'ਚ ਕਰ ਲੈਂਦਾ। ਹੁਣ ਕੰਮ ਕਾਰ ਕਰਦੇ ਨੇ, ਫੋਨ ਅੰਦਰ ਪਿਆ ਹੋਊਗਾ ਜਾਂ ਜੇਬ 'ਚ ਹੋਊਗਾ, ਚੱਕਣ ਨੂੰ ਤਾਂ ਟਾਈਮ ਲੱਗਦਾ ਫਿਰ। ਅਤੇ ਲੋ ਜੀ, ਨਾਲ ਗੱਲਾਂ ਬਾਤਾਂ ਕਰ ਲਈਆਂ। ਇੱਧਰ ਸਰਦਾਰ ਸਾਹਿਬ ਬੋਲੀ ਜਾਂਦੇ ਨੇ ਵਿੱਚੇ, ਕਹਿੰਦੇ ਰੋਟੀ ਬੰਨ੍ਹ ਦੇ। ਉਹਨਾਂ ਦੀ ਵੀ ਇੱਕ ਜਣੇ ਦੀ ਮੁੰਡੇ ਦੀ ਬੰਨ੍ਹਦੀ। ਮੈਂ ਕਿਹਾ ਉਹਨਾਂ ਦੇ ਘਰੇ ਨਹੀਂ ਹੈਗਾ ਅੱਜ ਕੋਈ, ਪੁੱਛ ਰਹੀ ਸੀਗੀ ਮੈਂ। ਕਹਿੰਦੇ ਮੈਂ ਕਹਿ ਤਾ ਮੈਂ ਇੱਧਰੋਂ ਲਿਆਉਂਗਾ। ਮੈਂ ਕਿਹਾ ਠੀਕ ਆ ਫਿਰ। ਅਤੇ ਦੋ ਦੋ ਬਹੁਤ ਨੇ ਜੀ, ਚਾਰ ਚਾਰ ਹੋ ਜਾਣੀਆਂ ਨੇ ਆਲੂ ਵਾਲੀਆਂ ਖਾ ਕੇ। ਫਿਰ ਅੱਜ ਪੰਗਾ ਲੈ ਲਿਆ, ਰੈਸਟ ਕਰਨਗੇ, ਗਾਲਾਂ ਕੱਢਣਗੇ ਫਿਰ ਮੈਨੂੰ ਜੇ ਇੱਥੇ ਪੈ ਗਏ ਖਾ ਕੇ ਪਰੌਂਠੇ ਆਲੂ ਵਾਲੇ। ਹੁਣ ਇੱਕ ਕੰਮ ਦਾ ਜ਼ੋਰ ਆ, ਦੋ ਦਿਨ ਹੋ ਗਏ, ਪਹਿਲਾਂ ਭਈਏ ਨਹੀਂ ਮਿਲੇ ਸੀਗੇ, ਪਹਿਲਾਂ ਪੌਦ ਨਹੀਂ ਸੀ, ਹੁਣ ਭਈਏ ਮਿਲ ਗਏ। ਹੁਣ ਲਾਈਟ ਆਈ ਜਾਵੇ ਤਾਂ ਵਧੀਆ ਕੰਮ ਨਿਬੜ ਜੂ ਛੇਤੀ। ਅਤੇ ਲੋ ਜੀ ਵਾਹਿਗੁਰੂ ਜੀ, ਹੁਣ ਲਾ ਦਈਏ ਪਰੌਂਠੇ ਆਪਾਂ ਜਲਦੀ ਜਲਦੀ, ਅਤੇ ਫਿਰ ਜਾਣ ਇਹ ਰੋਟੀ ਲੈ ਕੇ।
ਅਤੇ ਆਪਾਂ ਆਪਣਾ ਕੰਮ ਨਿਬੇੜੀਏ, ਭਾਂਡੇ ਢੀਂਡੇ, ਸਾਫ਼ ਸਫਾਈ ਰਸੋਈ। ਇੱਕ ਗਰਮੀ ਬਹੁਤ ਆ ਹੁਣ ਦੋ ਤਿੰਨ ਦਿਨ ਦੀ ਗਰਮੀ ਲੱਗ ਰਹੀ ਆ, ਭਿੱਜ ਜਾਂਦੇ ਹਾਂ ਗਰਮੀ ਨਾਲ ਸਵੇਰੇ, ਚਾਹੇ ਨਹਾ ਚਾਹੇ ਨਾ ਨਹਾ। ਇੱਕ ਵਾਰੀ ਦਸ ਗਿਆਰਾਂ ਵਜੇ ਕੰਮ ਨਿਬੇੜ ਕੇ ਤਾਂ ਨਹਾਉਣਾ ਪੈਂਦਾ। ਇਹ ਜੁੜ ਗਈ ਸੀਗੀ ਰੋਟੀ ਨਾਲ, ਖੁਰਚਣੀ ਨਾਲ ਚੱਕੀ ਵਾਲਾ ਚਿਪਕ ਗਈ ਸੀਗੀ। ਸਵੇਰੇ ਨਹਾ ਕੇ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ, ਭਿੱਜ ਜਾਂਦੇ ਹਾਂ ਫਿਰ ਗਰਮੀ ਨਾਲ, ਸਾਰੇ ਕੱਪੜੇ ਭਿੱਜ ਜਾਂਦੇ ਨੇ ਜਿਵੇਂ ਮੀਂਹ 'ਚ ਭਿੱਜਦੇ ਆ। ਇੱਕ ਏ ਸੀ ਦਾ ਪੰਗਾ ਲਾ ਤਾਂ ਲੈਂਦੇ ਹਾਂ ਆਪਾਂ, ਉਂਝ ਤਾਂ ਰਾਤ ਰਾਤ ਨੂੰ ਹੀ ਲਾਉਂਦੀ ਹਾਂ, ਪਰ ਫਿਰ ਵੀ ਗਰਮੀ ਨਾਲ ਭਿੱਜ ਜਾਂਦੇ ਹਾਂ। ਜਦੋਂ ਏ ਸੀ 'ਚੋਂ ਨਿਕਲ ਕੇ ਆਉਂਦੇ ਇੱਧਰਲੇ ਕਮਰਿਆਂ 'ਚ ਐਂ ਲੱਗਦਾ ਵੀ ਅੱਗ 'ਚ ਵੜ ਗਏ, ਬਹੁਤ ਗਰਮੇਸ ਲੱਗਦੀ ਹੈ। ਇੱਧਰ ਫਿਰ ਵੀ ਹਵਾ ਹਾਰੀ ਆਰਾਮ ਜਿਹਾ ਰਹਿੰਦਾ ਇੱਧਰਲੇ ਕਮਰੇ 'ਚ, ਜਿੱਧਰ ਆਮ ਬਹਿੰਦੀ ਹਾਂ ਮੈਂ ਦਿਨ 'ਚ ਤਾਂ ਫਿਰ ਇੱਧਰ ਹੀ ਬਹਿ ਜਾਂਦੀ ਹਾਂ ਕੰਮ ਨਿਬੇੜ ਕੇ ਰਸੋਈ ਦਾ। ਅਤੇ ਲਓ ਜੀ, ਰੋਟੀ ਟੁੱਕ ਦਾ ਨਿਬੜੇ ਪਹਿਲਾਂ, ਫੇਰ ਲੈ ਜਾਣਗੇ ਰੋਟੀ, ਫਿਰ ਆਪਣੀ ਰਸੋਈ ਸਾਫ਼ ਸਫਾਈ, ਭਾਂਡੇ ਢੀਂਡੇ। ਹੁਣ ਕੇਨੀਆਂ ਥੋੜ੍ਹੀਆਂ ਹੀ ਹੁੰਦੀਆਂ ਨੇ, ਦੁੱਧ ਬੰਦ ਕਰਤਾ, ਹੁਣ ਮੱਝਾਂ ਸੂਣਗੀਆਂ ਅੱਠਵੇਂ ਮਹੀਨੇ 'ਚ, ਸੂਗੀ ਇੱਕ ਤਾਂ, ਦੋ ਸੂਣਗੀਆਂ ਫਿਰ ਲੇਟ ਦਸਵੇਂ ਮਹੀਨੇ 'ਚ, ਨਹੀਂ ਦੋ ਸੂ ਪਾਉਂਦੀਆਂ ਅੱਠਵੇਂ 'ਚ। ਹੁਣ ਥੋੜ੍ਹਾ ਜਿਹਾ ਘੱਟ ਰਹੂਗਾ ਦੁੱਧ ਆਪਣਾ ਤਾਂ ਚਲੋ ਸਰੀ ਜਾਂਦਾ ਇੰਨੇ ਕੁ ਆਪਣੇ ਜੋਗੇ ਤਾਂ ਦੇਈ ਹੋ ਜਾਂਦੀ ਆ। ਅਤੇ ਲੋ ਜੀ, ਹੁਣ ਰਹਿ ਗਈਆਂ ਦੋ ਤਿੰਨ ਰੋਟੀਆਂ ਰਹਿ ਗਈਆਂ ਸੀਗੀਆਂ। ਮੈਂ ਦੇਖਦੀ ਸੀਗੀ ਵੀ ਕਿ ਤਿੰਨ 'ਚ ਪਾ ਦੂਗੀ ਥੋੜ੍ਹਾ ਥੋੜ੍ਹਾ ਛੋਟੇ ਪੀੜੇ ਕਰਕੇ, ਅਤੇ ਤਿੰਨ 'ਚ ਪਾ ਕੇ ਕੰਮ ਨਿਬੇੜਾਂ। ਆਲੂ ਵੀ ਅੱਜ ਮੈਂ ਥੋੜ੍ਹੀ ਉਬਾਲੇ ਸੀਗੇ, ਹੁਣ ਸਰਜੂ ਮੈਂ ਇੱਕ ਅੱਧੀ ਦੁਪਹਿਰੇ ਮੈਂ ਖਾ ਲੂੰ ਜਾਂ ਇਹ ਖਾ ਲੈਣਗੇ। ਬੇਟਾ ਤਾਂ ਹੁਣ ਸ਼ਾਮ ਨੂੰ ਹੁੰਦਾ ਨਹੀਂ ਆਉਂਦਾ, ਸ਼ਾਮ ਨੂੰ ਆਉਂਦਾ, ਦੁਪਹਿਰੇ ਆਉਂਦਾ ਨਹੀਂ ਹੈਗਾ ਘਰੇ। ਇੱਕ ਦਿਨ ਆਇਆ ਸੀਗਾ ਵਿਚਾਰਾ ਪੈਣ, ਉੱਦਣ ਲਾਈਟ ਭੱਜ ਗਈ, ਏ ਸੀ ਲਾਇਆ ਵੀ ਪਾਊਂਗਾ, ਉੱਦਣ ਲਾਈਟ ਭੱਜ ਗਈ, ਫਿਰ ਭੱਜ ਗਿਆ। ਕਹਿੰਦਾ ਉੱਥੇ ਹੀ ਵਗ ਜਾਣਾ ਫਿਰ ਤਾਂ ਮੈਂ, ਉਰੇ ਤਾਂ ਕਿਹੜਾ ਲਾਈਟ ਆ। ਅਤੇ ਲੋ ਜੀ, ਹੁਣ ਚਲਿਆ ਗਿਆ ਉਹ ਵੀ, ਰੋਟੀ ਖਾ ਕੇ ਦੇ ਦਾਂ ਇਹਨਾਂ ਨੂੰ ਰੋਟੀਆਂ, ਪਰ ਮਾਂਜੂ ਭਾਂਡੇ ਢੀਂਡੇ, ਕੰਮ ਨਿਬੇੜੂ। ਅਤੇ ਅਤੇ ਲਓ ਜੀ, ਇੱਕ ਵਾਰੀ ਫੇਰ ਦਿਖਾ ਦਾਂ ਮੈਂ, ਇੱਕ ਰੋਟੀ ਵੇਲ ਲਈ, ਉਹਦੇ 'ਤੇ ਪਾ ਲੈਂਦੇ ਹਾਂ ਇਹ ਮਸਾਲਾ ਆਲੂ ਵਾਲਾ। ਜਾਂਦੀ ਵਾਰ ਦਾ ਦਿਖਾ ਦਾਂ, ਇੱਕ ਵੀਡੀਓ ਬਣਾ ਲਾਂ, ਦੋ ਪਰੌਂਠੇ ਰਹਿ ਗਏ ਤਿੰਨ, ਅਤੇ ਉਸ ਤੋਂ ਬਾਅਦ ਫਿਰ ਕੰਮ ਕੰਪਲੀਟ ਹੋ ਗਿਆ ਆਪਣੇ, ਪੱਕ ਗਏ ਦਸ ਬਾਰਾਂ ਪਰੌਂਠੇ। ਆਪਾਂ ਹੈਗੇ ਚਾਰ ਜਣੇ, ਦੋ ਜਣਿਆਂ ਦੀ ਬਾਹਰ ਰੋਟੀ ਜਾਊ, ਦੋ ਜਣੇ ਉਰੇ, ਇੱਕ ਇੱਕ ਖਾਣਾ ਵੈਸੇ, ਇੱਕ ਇੱਕ ਖਾਣਾ। ਅਤੇ ਲਓ ਜੀ, ਅੱਜ ਵੇੜਵੀਆਂ ਰੋਟੀਆਂ ਬਣਾ ਕੇ ਮੱਖਣ ਨਾਲ ਅਤੇ ਬਣਾ ਲਈ ਨਾਲ ਚਾਹ, ਅਤੇ ਇਹਨਾਂ ਨੂੰ ਤੋਰ ਕੇ ਫੇਰ ਬੰਨ੍ਹ ਕੇ ਰੋਟੀ ਤੋਰ ਕੇ ਫਿਰ ਆਪਾਂ ਖਾਂਦੇ ਹਾਂ। ਅਤੇ ਲਓ ਜੀ, ਲਾਲ ਲੈ ਲਿਆ ਮੱਖਣ ਅਤੇ ਇੱਕ ਲੈ ਲਿਆ ਪ੍ਰਸ਼ਾਦਾ, ਬੇਟਾ ਖਾ ਕੇ ਚਲਿਆ ਗਿਆ। ਕੌਲੀ 'ਚ ਮੱਖਣ ਪਾਤਾ ਸੀਗਾ ਉਹਨੂੰ ਮੈਂ, ਚਾਹ ਉਹ ਪੀਂਦਾ ਨਹੀਂ ਹੈਗਾ। ਹੁਣ ਲਓ ਜੀ, ਆਪਾਂ ਖਾਂਦੇ ਹਾਂ ਗਾਈ ਵੀਰੇ। ਅਤੇ ਹੁਣ ਆਪਾਂ ਚਲੇ ਗਏ ਸੀਗੇ ਖੇਤ, ਬਾਹਰ ਭਰਿੰਡੀਆਂ ਲੱਗੀਆਂ ਪਈਆਂ ਸੀਗੀਆਂ ਇੱਕ ਦੋ, ਨਾਲ ਤਾਂ ਉਹ ਤੋੜ ਲਈਆਂ ਮੈਂ। ਗੇੜਾ ਮਾਰਿਓ ਨਹੀਂ ਆ ਬਾਹਰ ਖੇਤ 'ਚ।
ਬੇਲਾਂ ਤਾਂ ਵਾਧੂ ਹੋਈਆਂ ਪਈਆਂ ਨੇ, ਪਰ ਲੱਗਿਆ ਕੁਛ ਨਹੀਂ ਇਹਨਾਂ ਨੂੰ ਘੀਏ ਘੂਏ ਨੂੰ। ਭਰਿੰਡੀਆਂ ਵੀ ਦੱਬ ਲਈਆਂ ਇਹਨਾਂ ਨੇ ਤਾਂ ਵਿੱਚੇ। ਹੁਣ ਇੱਕ ਦਿਨ ਦੇਖੂੰਗੀ, ਪੱਤਿਆਂ ਦੀ ਕਟਿੰਗ ਕਰੂੰਗੀ ਜਾਂ ਸਵੇਰੇ ਸ਼ਾਮ ਜਾਂ ਟਾਈਮ ਲੱਗਿਆ। ਇੱਕ ਗਰਮੀ 'ਚ ਜੀਅ ਨਹੀਂ ਕਰਦਾ ਇੱਥੇ। ਪੁਰਾਣੇ ਪੱਤੇ ਸੁੱਕੀ ਜਾਂਦੇ ਨੇ, ਨਵੇਂ ਹੋਈ ਜਾਂਦੇ ਨੇ, ਕੁਛ ਸੁਸਰਾ ਬਹੁਤ ਹੋਇਆ ਪਿਆ। ਮੈਂ ਤਾਂ ਉੱਪਰ ਨੂੰ ਰੱਸੀਆਂ ਬੰਨੀਆਂ ਸੀਗੀਆਂ ਅਤੇ ਰੱਸੀਆਂ ਹਨੇਰੀ 'ਚ ਡਿੱਗ ਗਈਆਂ, ਨੀਚੇ ਨੂੰ ਹੋ ਗਈਆਂ। ਇਹ ਜਾਂ ਤਾਂ ਇੱਧਰ ਨੂੰ ਕੋਠੇ 'ਤੇ ਆ। ਇੱਕ ਭਰਿੰਡੀ ਇੱਧਰ ਬੈਠੀ ਸੀ, ਪਤੀਆ ਨਹੀਂ ਲੱਗਿਆ, ਪਤਾ ਨਹੀਂ ਪੱਕੀ ਗਈ। ਦੋ ਚਾਰ ਹੁਣ ਤੋੜ ਲੈਣੀ ਆ, ਦੋ ਚਾਰ ਫੇਰ ਦੋ ਚਾਰ ਦਿਨਾਂ ਨੂੰ ਹੋ ਗਈਆਂ, ਆਪਣਾ ਇੱਕ ਡੰਗ ਸਰ ਜਾਂਦਾ। ਸਬਜ਼ੀ ਆਲੂ ਵਿੱਚ ਕੁਛ ਗੱਠੇ ਪਾ ਲੈਂਦੇ ਹਾਂ। ਅਤੇ ਲਓ ਜੀ, ਹੁਣ ਆਪਾਂ ਚੁਗ ਲਈਏ ਜਾਮਣਾਂ। ਵਾਹ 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 ਵਾਧੂ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ ਲਾਈਕ ਕਰਨਾ ਜੀ।